ਪਾਵਨ ਤੇ ਪਵਿੱਤਰ ਸਥਾਨ ਸਿੰਘ ਸ਼ਹੀਦਾ ਗੁਰਦੁਆਰਾ ਸਾਹਿਬ ਅੱਜ ਅਸੀਂ ਸਾਡੇ ਮਹਾਲੀ ਤੋਂ ਸਤਿਕਾਰਯੋਗ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਮੈਡਮ ਪ੍ਰਭਜੋਤ ਕੌਰ ਜੀ ਔਰ ਆਮ ਆਦਮੀ ਪਾਰਟੀ ਦੇ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਸਾਥੀ ਪੰਜਾਬ ਚੋਂ ਵੱਖ-ਵੱਖ ਥਾਵਾਂ ਤੋਂ ਆਏ ਸਾਥੀ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਆਪਣੇ ਚੋਣ ਮੂਹਮੇ ਦੀ ਜਿਹੜੀ ਆ ਸ਼ੁਰੂਆਤ ਕਰਨ ਜਾ ਰਹੇ ਆ ਇਸ ਸਥਾਨ ਤੋਂ ਬਾਅਦ ਹੁਣ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਜਿਹੜਾ ਪਾਰਟੀ ਨੇ ਮੈਨੂੰ ਚੋਣ ਲੜਨ ਦਾ ਮੌਕਾ ਦਿੱਤਾ ਆ ਉਹਦੇ ਲਈ ਸਭ ਤੋਂ ਪਹਿਲਾਂ ਮੈਂ ਤਕਸਰੀ ਕੇਸਗੜ੍ਹ ਸਾਹਿਬ ਅਤੇ ਮਾਤਾ ਨੈਣਾ ਦੇਵੀ ਵਾਸ ਜਾ ਕੇ ਸਾਰੇ ਸਤਕਾਰਯੋਗ ਐਮਐਲਏ ਸਹਿਬਾਨਾਂ ਨਾਲ ਨਤਮਸਤਕ ਹੋਵਾਂਗੇ ਔਰ ਚੋਣ ਮੁਹਿੰਮ ਦਾ ਆਗਾਜ਼ ਕਰਾਂਗੇ ਜਿੱਥੇ ਮੈਂ ਗੁਰੂ ਸਾਹਿਬ ਦਾ ਪਰਮ ਪਿਤਾ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ ਉਹਦੇ ਨਾਲ ਨਾਲ ਮੈਂ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ तहे ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਸ ਅਹਿਮ ਸੀਟ ਤੇ ਪਾਰਟੀ ਦੀ ਟਿਕਟ ਦੇ ਕੇ ਅੱਜ ਦੇਸ਼ ਦੀ ਲੋਕਸ਼ਾਹੀ ਨੂੰ ਬਚਾਉਣ ਵਾਲੀ ਲੜਾਈ 'ਚ ਆਪਣਾ ਇੱਕ ਖਾਸ ਮੁਕਾਮ ਜਿਹੜਾ ਸਾਥ ਸਾਥੀ ਦੇ ਰੂਪ 'ਚ ਮੈਨੂੰ ਮੌਕਾ ਦਿੱਤਾ ਹੈ ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਗੁਰੂ ਸਾਹਿਬ ਦੇ ਕਰਨਾ ਚਰਦਾਸ ਕਰਦਾ ਹਾਂ ਕਿ ਗੁਰੂ ਸਾਹਿਬ ਮੇਰ ਕਰਨ ਕਿ ਜਿਸ ਸੋਚ ਨਾਲ ਜਿਸ ਭਰੋਸੇ ਨਾਲ ਮੈਨੂੰ ਪਾਰਟੀ ਤੇ ਲੱਖਾਂ ਕਰੋੜਾਂ ਸਾਥੀਆਂ ਦੀਆਂ ਦਵਾਵਾਂ ਕਰਕੇ ਲੀਡਰਸ਼ਿਪ ਨੇ ਇਹ ਮੌਕਾ ਦਿੱਤਾ ਉਹ ਅਸੀਂ ਲੋਕ ਸਦਗੀਆਂ ਲੋਕ ਸਭਾ ਦੀਆਂ ਚੋਣਾਂ 'ਚ ਵੀ ਜਿੱਤ ਹਾਸਲ ਕਰਕੇ ਪਾਰਲੀਮੈਂਟ 'ਚ ਜਾ ਕੇ ਪੰਜਾਬ ਦੀ ਸ਼੍ਰੀ ਅਨੰਦਪੁਰ ਸਾਹਿਬ ਦੀ ਆਵਾਜ਼ ਬੁਲੰਦ ਕਰਾਂਗੇ ਲੋਕ ਹਿੱਤ ਦੀ ਗੱਲ ਕਰਾਂਗੇ ਲੋਕਾਂ ਦੇ ਅਧਿਕਾਰਾਂ ਨੂੰ ਪ੍ਰੋਟੈਕਟ ਕਰਾਂਗੇ ਤੋਂ ਐਸੇ ਕਰਕੇ ਅੱਜ ਇੱਥੇ ਸ਼ੁਰੂਆਤ ਤੋਂ ਵਾਸਤੇ ਆਏ ਆਂ ਔਰ ਤੁਹਾਡਾ ਮੀਡੀਆ ਦੇ ਸਾਰੇ ਸਾਥੀਆਂ ਦਾ ਮੈਂ ਤਹੇ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਤੁਸੀਂ ਵੀ ਲਗਾਤਾਰ ਇਸ ਸੰਘਰਸ਼ ਦੀ ਲੜਾਈ 'ਚ ਹਮੇਸ਼ਾ ਮੇਰਾ ਸਾਥ ਦਿੱਤਾ ਆ ਔਰ ਤੁਹਾਡੀਆਂ ਵੀ ਉਮੀਦਾਂ ਤੋਂ ਕਦੀ ਮੈਂ ਹਮੇਸ਼ਾ ਹੀ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ ਇਹ ਮੇਰੀ ਪੂਰੀ ਪ੍ਰਯਾਸ ਰਹੂਗਾ ਇਹ ਮੇਰਾ ਹਮੇਸ਼ਾ ਹੀ ਜਿਹੜਾ ਹੈਗਾ ਹਮੇਸ਼ਾ ਜਿਹੜਾ ਮੇਰਾ ਸੰਘਰਸ਼ ਚ ਜਾਰੀ ਰਹੂ ਸੁਖੰਗ ਸਿੰਘ ਸਾਹਿਬ ਤੁਸੀਂ ਤੁਹਾਡੇ ਤੋਂ ਪਹਿਲਾਂ 10 ਸਾਲ ਉੱਥੇ ਚੰਦੂ ਮਾਜਰਾ ਸਾਹਿਬ ਨੇ ਗਵਾਹੀ ਕੀਤੀ ਨਾਨਪੁਰ ਤੋਂ ਲੋਕ ਸਭਾ ਲਈ ਤੇ ਵਾੜੀ ਸਾਹਿਬ ਨੇ ਕੀਤੀ ਉਹਨਾਂ ਦੀ ਪਰਫਾਰਮੈਂਸ ਕਿਦਾਂ ਦੇਖਦੇ ਹੋ ਲਖੋ ਸਾਡੀ ਲੜਾਈ ਪੰਜਾਬ ਦੇ ਆਉਣ ਵਾਲੀਆਂ ਪੀੜੀਆਂ ਦੇ ਭਵਿੱਖ ਦੀ ਆ ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਦੀ ਲੜਾਈ ਆਪਣੇ ਪਰਿਵਾਰ ਦੇ ਭਵਿੱਖ ਤੇ ਆਪਣੇ Empire ਨੂੰ ਪ੍ਰੋਟੈਕਟ ਕਰਨ ਦੇ ਜਿਹੜੇ ਆ ਪਵਿੱਕ ਤੇ ਲੜਾ ਠੀਕ ਕੰਗਸ ਸਾਹਿਬ ਇੱਕ ਚੀਜ਼ ਉੱਥੋਂ ਦੇਖ ਰਿਹਾ ਅਨੰਦਪੁਰ ਤੋਂ ਪਹਿਲਾਂ ਬਿੱਟੂ ਜਿੱਤੇ ਲੁਧਿਆਣੇ ਚਲੇ ਗਏ ਚੰਦੂ ਮਾਹਰਾ ਸਾਹਿਬ ਜਿੱਤੇ ਦਵਾਰੇ ਨੇ ਜਿੱਤੇ ਦਿਵਾੜੀ ਜਿੱਤੇ ਕਹਿੰਦੇ ਚਰਚਾ ਹੁਣ ਚੰਡੀਗੜ੍ਹ ਤੋਂ ਲੜਦੀ ਹੈ ਕਾਰਨ ਕੀ ਹੈ ਕਿ ਬੰਦਾ ਇੱਕ ਵਾਰੀ ਜਿੱਤਦਾ ਬਾਅਦ ਚ ਉਹ ਹਲਕੇ ਹੀ ਹੋਰ ਦੇਖਣ ਭਜੰਦੇ ਆ ਧੋਖਾ ਧੋਖਾ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨਾਲ ਧੋਖਾ ਜਗਾ ਕਮਾਇਆ ਇਹਨਾਂ ਨੇ ਉਸ ਪਵਿੱਤਰ ਧਰਤੀ ਜਿੱਨੇ ਸਮਾਜਿਕ ਏਕਤਾ ਭਾਈਚਾਰਕ ਸਾਂਝ ਦੁਨੀਆ ਦੀ ਮਿਸਾਲੀ ਜਿਹੜੀ ਕੁਰਬਾਨੀ ਦੇ ਕੇ ਇੱਕ ਇਤਿਹਾਸ ਸਿਰਜਿਆ ਉਸ ਧਰਤੀ ਔਰ ਉਸ ਧਰਤੀ ਦੇ ਲੋਕਾਂ ਨੇ ਜਿਹੜਾ ਇਹਨਾਂ ਨੇ ਦਗਾ ਕਮਾਇਆ ਲੋਕ ਇਹਨਾਂ ਨੂੰ ਵਕਸ਼ਨ ਦੇ ਇੱਕ ਚੀਜ਼ ਹੋ ਰਕਾਂਗ ਸਾਹਿਬ ਕਿਸੇ ਵੀ ਪਾਰਟੀ ਦੀ ਆਪਾਂ ਗੱਲ ਕਰ ਲਈ ਕੋਈ ਵੀ ਸਿਆਸਤਦਾਨ ਜਿਹੜਾ ਕਿਸੇ ਦੂਜੀ ਪਾਰਟੀ ਜਾ ਰਿਹਾ ਉਹਨੂੰ ਟਿਕਟ ਮਿਲਦੀ ਪਈ ਹੈ ਕਿ ਉਮੀਦਵਾਰਾਂ ਦਾ ਆਪਣੀ ਪਾਰਟੀਆਂ ਚ ਜਿਹੜੇ ਵਰਕਰ ਜੱਦੀ ਕੰਮ ਕਰ ਰਹੇ ਉਹਨਾਂ ਦਾ ਘਾਟਾ ਪੈ ਚੁੱਕਾ ਹਰ ਪਾਰਟੀ ਨੂੰ ਇਧਰ ਉਧਰ ਲੱਭਨੇ ਪੈ ਰਹੇ ਉਮੀਦਵਾਰ ਪੰਜਾਬ ਚ ਮਾਨ ਸਾਹਿਬ ਦੀ ਅਗਵਾਈ ਚ 2 ਸਾਲਾਂ ਚ ਜੋ ਲੋਕ ਹਿੱਤ ਵਾਸਤੇ ਕੰਮ ਹੋਇਆ ਨੌਜਵਾਨਾਂ ਨੂੰ ਨੌਕਰੀਆਂ ਤੋਂ ਲੈ ਕੇ ਕਿਸਾਨੀ ਨੂੰ ਮਜ਼ਬੂਤ ਕਰਨ ਲਈ ਰੋਜ਼ਗਾਰ ਦੇਣ ਤੋਂ ਇਲਾਵਾ ਜਿਸ ਤਰੀਕੇ ਨਾਲ ਕ੍ਰਾਪਸ਼ਨ ਤੇ ਠੱਲ ਪਈ ਆ ਆਮ ਸਧਾਰਨ ਵਰਗਾਂ ਨੂੰ ਬਿਜਲੀ ਫ੍ਰੀ ਦੇ ਕੇ ਘਰ-ਘਰ ਰਾਸ਼ਨ ਦੇਣ ਦੀ ਸਕੀਮ ਸ਼ੁਰੂ ਕਰਕੇ तमाम ਉਪਰਾਲੇ ਮਾਨ ਸਾਹਿਬ ਦੀ ਸਰਕਾਰ ਨੇ ਕੀਤੇ ਆ ਇੱਕ ਇੱਕ ਇਸ এজেন্ডੇ ਨਾਲ ਅਸੀਂ ਹਰੇਕ ਘਰ ਦਾ ਹੁੰਡਾ ਠੜਕਾਵਾਂਗੇ ਜਿਹੜੇ ਲੋਕ

हमारे कुआत जो एरिया पड़ता है रोपड़ से मोहाली वहाँ नहरी पानी अभी तक नहीं दिया गया बलाचौर से लेकर बंगा शहर में फुटबॉल वॉलीबॉल का इतना बड़ा टैलेंट है और रोपड़ और श्री अनंतपुर साहब में वाटर स्कीम का इतना बड़ा टैलेंट है कि, कि किसी ने इस कोई ध्यान नहीं दिया इन तमाम इश्यूज के साथ साथ देश के संविधान के अनुसार ਜੋ ਫੈਡਰਲ ਸਟਰਕਚਰ ਮੇ ਸਟੇਟਸ ਦਾ ਰਾਈਟ ਹੈ ਉਸਕੋ ਪ੍ਰੋਟੈਕਟ ਕਰਨੇ ਦੀ ਲੜਾਈ ਵੀ ਪਾਰਲੀਮੈਂਟ ਮੇ ਲੜੇ ਹੜਾ ਦਾ ਬੜਾ ਵੱਡਾ ਇਸ਼ੂ ਰਿਆ ਸੀਗਾ ਚਰਨਜੀਤ ਸਿੰਘ ਤੁਹਾਡੇ ਜਿਹੜੇ ਵਿਧਾਇਕ ਨੇ ਉਹ ਤਾਂ ਬੜਾ ਵੱਡਾ ਵਿਰੋਧ ਹੋਇਆ ਸੀ ਪਿੰਡਾਂ ਚ ਪਿੰਡਾਂ ਚ ਕਿੱਦਾਂ ਜਾਓਗੇ ਮਾਨ ਸਾਹਿਬ ਲਗਾਤਾਰ ਲੱਗੇ ਹੋਏ ਆ ਚਾਹੇ ਹੜਾ ਦਾ ਮਸਲਾ ਹੋਵੇ ਚਾਹੇ ਨਹਿਰੀ ਪਾਣੀ ਪਹੁੰਚਾਉਣ ਦਾ ਮਸਲਾ ਹੋਵੇ ਇਹ ਸਾਡੀ ਪ੍ਰਾਇੋਰਟੀ ਹੈ ਦੇਖੋ ਇੱਕ ਗੱਲ ਮੈਂ ਸਪਸ਼ਟ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਇੱਕ ਮਿਸ਼ਨ ਦੇ ਤਹਿਤ ਰਾਜਨੀਤੀ ਚ ਆਏ ਆਂ ਔਰ ਮੈਂ ਵੀ ਬੜੇ ਪਰ ਉਸੇ ਨਾਲ ਸਾਰੇ ਆਨੰਦਪੁਰ ਸਾਹਿਬ ਸ਼੍ਰੀ ਆਨੰਦਪੁਰ ਸਾਹਿਬ ਦੇ ਵੋਟਰਾਂ ਨੂੰ ਕਹਿ ਸਕਦਾ ਹੈ ਕਿ 24 ਸਾਲ ਦਾ ਸਮਾਜਿਕ ਜੀਵਨ ਹੈ ਛੱਤ ਰਾਜਨੀਤੂਤ ਲੈ ਗਈ ਇੱਕ ਕੋਈ ਉਂਗਲ ਖੜੀ ਨਹੀਂ ਕਰ ਸਕਦਾ ਸਿਰਫ ਔਰ ਸਿਰਫ ਲੋਕ ਹਿੱਤ ਦੀ ਲੜਾਈ ਅੱਜ ਤੱਕ ਲੜੀ ਹੈ ਤੇ ਗਾਵੇ ਠੀਕ ਹੈ ਬਹੁਤ ਥੈਂਕਸ ਬਿਲਕੁਲ ਠੀਕ ਸਰ ਜੀ ਅਸੀਂ ਤੋਂ ਅੱਗੇ ਕਿਹੜੇ ਕਿਹੜੇ ਥਾਵਾਂ ਤੇ ਜਾ ਕੇ